ਮਨਸਾ ਦੇਵੀ ਪੰਚਕੂਲਾ ਮੰਦਿਰ ਕਿਉਂਕਿ ਇਤਿਹਾਸਿਕ ਸਿੱਧ ਸ਼ਕਤੀ ਪੀਠ ਹੈ, ਤੀਜਾ ਦਿਨ ਹੈ ਨਵਰਾਤਰਿਆਂ ਦਾ ਔਰ ਭਗਤਾਂ ਦੀ ਜਿਹੜੀ ਭੀੜ ਹੈ ਉਹ ਸਰਾਬੋਰ ਲੱਗੀ ਹੋਈ ਹੈ। ਤਾਂ ਤੁਸੀਂ ਤਸਵੀਰਾਂ ਇੱਕ ਵਾਰ ਦੇਖ ਲਓ ਕਿ ਲਾਈਨਾਂ ਜਿਹੜੀ ਹੈਗੀਆਂ ਮੰਦਿਰਾਂ 'ਚ ਨਵਰਾਤਰਿਆਂ ਦੇ, ਕਿਉਂਕਿ ਪਾਵਨ ਦਿਨ ਨੇ, ਖਾਸ ਇੱਕ ਮੌਕਾ ਹੁੰਦਾ ਹੈ ਨਵਰਾਤਰਿਆਂ 'ਚ ਔਰ ਹਰ ਕੋਈ ਚਾਹੁੰਦਾ ਹੈ ਕਿ mata mansa devi ਦੇ ਦਰਸ਼ਨ ਕਰਕੇ, ਪਿੰਡੀ ਰੂਪ ਦੇ ਦਰਸ਼ਨ ਕਰਕੇ ਦਿਨ ਦੀ ਸ਼ੁਰੂਆਤ ਕੀਤੀ ਜਾਵੇ। ਮਾਤਾ ਦੇ ਜੈਕਾਰਾਂ ਦੇ ਨਾਲ ਮੰਦਿਰ ਗੁੰਜਾਇਮਾਨ ਹੁੰਦਾ ਰਹਿੰਦਾ ਹੈ ਔਰ ਲਾਈਨ ਜਿਹੜੀ ਹੈਗੀ ਹੈ ਲੰਬੀ, ਤੁਹਾਨੂੰ ਨਜ਼ਦੀਕ ਤਸਵੀਰਾਂ ਦੇਖ ਰਹੇ ਹੋਣੇ ਕਿ ਭਗਤ ਜਨ ਜਿਹੜੀ ਹੈਗੀ ਹੈ ਲੰਬੀ ਲੰਬੀ ਲਾਈਨਾਂ 'ਚ ਆਪਣੇ ਪਰਿਵਾਰ ਨਾਲ ਮੱਥਾ ਟੇਕਣ ਇੱਥੇ ਆਉਂਦੇ ਨੇ। ਔਰ ਮਨਸਾ ਦੇਵੀ ਦਾ ਇਸ ਕਰਕੇ ਵੀ ਇੱਕ ਅਹਿਮ ਚੀਜ਼ ਹੋ ਜਾਂਦੀ ਹੈ ਕਿਉਂਕਿ ਜੇ ਆਪਾਂ ਗੱਲ ਕਰੀਏ ਖਾਸ ਕਰ ਪੰਚਕੂਲਾ, ਮੋਹਾਲੀ, ਜ਼ੀਰਕਪੁਰ ਔਰ ਆਸ-ਪਾਸ ਦੇ ਏਰੀਆ ਦੇ, ਤੇ ਕਾਫੀ ਸ਼ਰਧਾਲੂ ਜਿਹੜੇ ਹੈਗੇ ਨੇ, ਚਾਹੇ ਉਹ ਜੇਰਾ ਡੇਰਾ ਬਸੀ, ਬਨੂੜ, ਲਾਲੜੂ ਔਰ ਇਧਰੋਂ ਪੰਚਕੂਲਾ, ਚੰਡੀਗੜ੍ਹ ਤੱਕ ਔਰ ਸਾਰੀ ਸੰਗਤ ਜਿਹੜੀ ਹੈਗੀ ਹੈ ਇਸ ਮੰਦਿਰ 'ਚ ਜ਼ਰੂਰ ਆਉਂਦੀ ਹੈ। ਮਾਤਾ ਦੇਵੀ, mata mansa devi ਦਾ ਮੰਦਿਰ ਇਸ ਕਰਕੇ ਵੀ ਕਿਉਂਕਿ ਸ਼ਿਵਾਲਿਕ ਦੀ ਪਹਾੜੀਆਂ ਵਿੱਚ ਇਹ ਮੰਦਿਰ ਮੌਜੂਦ ਹੈ। ਤਾਂ ਜਿਹੜੀ ਜੋਤ ਹੈ, ਅਖੰਡ ਜੋਤ, ਉਹ ਜਲੀ ਹੋਈ ਹੈ। ਔਰ ਹੁਣ ਤੁਹਾਨੂੰ ਪਿੰਡੀ ਦੇ ਵੀ ਦਰਸ਼ਨ ਕਰਾਉਂਦੇ ਆ ਅੱਗੇ। ਇਹ ਦਰਬਾਰ ਬਣਾਇਆ ਹੋਇਆ ਕਿਉਂਕਿ ਫੁੱਲਾਂ ਨਾਲ ਪੂਰਾ ਮੰਦਿਰ ਜਿਹੜਾ ਨਵਰਾਤਰਿਆਂ 'ਚ ਉਹ ਸਜਾਵਟ ਕੀਤੀ ਹੋਈ ਹੈ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋਣੇ, ਇਹ ਸਜਾਵਟ ਹੈ ਜਿਹੜੀ ਫੁੱਲਾਂ ਦੀ ਔਰ ਇਹ ਮੰਦਿਰ ਦਾ ਸ਼ਕਤੀਪੀਠ ਹੈ। ਔਰ ਪਿੰਡੀ ਦੇ ਦਰਸ਼ਨ ਕਰਕੇ ਲੋਕ, ਕਿਉਂਕਿ ਝਲਕ ਹੀ ਜਿਹੜੀ ਪਾਣੀ ਉਹ ਉਹ ਵੀ ਬਹੁਤ ਇੱਕ ਅਹਿਮ ਮੰਨੀ ਜਾਂਦੀ ਹੈ ਕਿ ਇੱਕ ਕੁਝ ਸੈਕਿੰਡ ਦੀ ਹੀ ਝਲਕ ਮਿਲ ਜਾਏ ਤਾਂ ਭਗਤ ਕਿਰਤਾਰਥ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਨੇ ਮੇਨ ਗਰਭ ਗ੍ਰਹਿ ਦੀਆਂ ਤੁਹਾਨੂੰ ਦਿਖਾਉਣ ਲੱਗੇ ਹਾਂ। ਔਰ ਭਗਤਾਂ ਦੀ ਦੇਖੋ ਲਾਈਨ ਕਿੰਨੀ ਕੁ ਲੰਬੀ ਹੈ ਇੱਥੇ। ਪਹਿਲਾਂ ਤਾਂ ਦਿਖਾ ਦਈਏ, ਹੁਣ ਤੁਹਾਨੂੰ ਪਿੰਡੀ ਦੇ ਦਰਸ਼ਨ ਕਰਾਉਂਦੇ ਹਾਂ, mata mansa devi ਪਿੰਡੀ ਦੇ, ਜਿੱਥੇ ਇੱਕ ਥੋੜੀ ਜਿਹੀ ਥੋੜੀ ਜਿਹੀ ਝਲਕ ਜਿਹੜੀ ਹੈਗੀ ਹੈ ਉਹ ਮਿਲ ਜੇ ਤਾਂ ਕਿਰਤਾਰਥ ਹੋ ਜਾਂਦੇ ਨੇ ਭਗਤ, ਜਿੱਦਾਂ ਮੈਂ ਜ਼ਿਕਰ ਕਰ ਰਿਹਾ ਸੀ। ਔਰ ਇਸ ਕਰਕੇ ਹੀ ਲੰਬੀ ਲੰਬੀ ਲਾਈਨਾਂ ਵਿੱਚ ਲੱਗਦੇ ਨੇ ਭਗਤ, ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਨੇ mata mansa devi ਦੇ। ਔਰ ਤਸਵੀਰਾਂ ਤੁਸੀਂ ਦੇਖ ਲਓ ਲਾਈਵ ਇਸ ਸਮੇਂ ਪਿੰਡੀ ਦੀ ਤਸਵੀਰਾਂ ਨੇ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਲਾਈਵ ਤਸਵੀਰਾਂ ਨੇ mata mansa devi ਦੀ। ਔਰ ਨਾਲ ਸੇਵਾਦਾਰ ਨੇ, ਉਹ ਨਾਲ ਦੇ ਨਾਲ ਦਰਸ਼ਨ ਕਰਾ ਕੇ ਭਗਤਾਂ ਨੂੰ ਕਹਿੰਦੇ ਕਿ ਛੇਤੀ ਛੇਤੀ ਚਲੋ ਤਾਂ ਕਿ ਬਾਕੀਆਂ ਦਾ ਵੀ ਨੰਬਰ ਆ ਸਕੇ, ਤਾਂ ਕਿ ਬਾਕੀ ਲੋਕ ਵੀ ਜਿਹੜੇ ਲਾਈਨਾਂ ਵਿੱਚ ਨੇ, ਦੂਰੋਂ ਆਏ ਨੇ, ਉਹ ਦਰਸ਼ਨ ਕਰ ਸਕਣ।